ਸਤਿ ਸ੍ਰੀ ਅਕਾਲ ਦੋਸਤੋ, ਇੱਕ ਲੜੀ ਦੇ ਤਹਿਤ ਹਰ ਰੋਜ਼ ਤੁਹਾਡੇ ਨਾਲ ਜਿਵੇਂ ਇੱਕ ਅਜਿਹਾ ਸੱਚ ਸਾਹਮਣੇ ਲੈ ਕੇ ਆ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਲੋਕ ਪੰਜਾਬ ਦੇ ਵਿੱਚ ਹੋ ਗਏ ਹਨ, ਜੋ ਕਿ ਕੁਝ ਲੋਕ ਆਪਣੇ ਮੁਨਾਫੇ ਦੇ ਲਈ, ਆਪਣੇ ਫਾਇਦੇ ਦੇ ਲਈ ਦੂਜਿਆਂ ਦੀ ਜ਼ਿੰਦਗੀ ਤੱਕ ਨਾਲ ਖੇਡ ਜਾਂਦੇ ਹਨ। ਪਰ ਉੱਥੇ ਹੀ ਜਿੱਥੇ ਅਜਿਹੇ ਦਰਿੰਦੇ ਹਨ ਤਾਂ ਦੂਜੇ ਪਾਸੇ ਅਜਿਹੇ ਫਰਿਸ਼ਤੇ ਵੀ ਹਨ, ਜੋ ਕਿ ਤੇਰਾ ਆਸਰਾ ਸੇਵਾ ਸੁਸਾਇਟੀ ਤੇ ਖਾਬਾਂ ਦਾ ਸ਼ਹਿਰ ਵੀ ਜਿਸ ਨੂੰ ਕਿਹਾ ਜਾਂਦਾ ਹੈ, ਪਿੰਡ ਵੱਲਾ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਰਾਮਦਾਸ ਹਸਪੀਟਲ ਦੇ ਬਿਲਕੁਲ ਨਾਲ ਜੋ ਵੀਰ ਇੱਕ ਸੰਸਥਾ ਚਲਾਉਂਦੇ ਹਨ, ਜੋ ਕਿ ਆਪਣੀ ਜ਼ਿੰਦਗੀ ਦਾ ਮਕਸਦ ਹੀ ਇਹ ਬਣਾ ਚੁੱਕੇ ਹਨ ਕਿ ਜਿਹੜੇ ਅਜਿਹੇ ਲੋਕਾਂ ਨੂੰ ਇੱਕ ਤਰੀਕੇ ਦੇ ਨਾਲ ਕਿਡਨੈਪ ਕਰਕੇ ਉਹਨਾਂ ਤੋਂ ਇਸ ਤਰ੍ਹਾਂ ਦੀ ਮਜ਼ਦੂਰੀ ਕਰਵਾਉਂਦੇ ਹਨ, ਜਿਸ ਦੇ ਬਦਲੇ ਉਹਨਾਂ ਨੂੰ ਪੈਸੇ ਤੱਕ ਨਹੀਂ ਦਿੰਦੇ ਤੇ ਉਹਨਾਂ ਦੇ ਪਰਿਵਾਰਾਂ ਤੱਕ ਤੋਂ ਵਿਛੋੜ ਦਿੰਦੇ ਹਨ, ਜਿਸ ਦੇ ਪਿੱਛੇ ਉਹਨਾਂ ਦਾ ਇੱਕ ਹੀ ਲਾਲਚ ਹੁੰਦਾ ਹੈ ਕਿ ਉਹਨਾਂ ਨੂੰ ਬਿਨਾਂ ਕਿਸੇ ਮਿਹਨਤ ਦਿੱਤੇ ਤੋਂ ਇਸ ਤਰ੍ਹਾਂ ਦੇ ਕੰਮ ਕਰਨ ਵਾਲੇ ਮਿਲ ਜਾਂਦੇ ਹਨ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਮਤਬੁੱਧੀ ਵੀ ਹੁੰਦੇ ਹਨ। ਸੋ ਅੱਜ ਦੀ ਘਟਨਾ ਵੀ ਇੱਕ ਅਜਿਹੀ ਹੈ ਜੋ ਕਿ ਤੁਹਾਨੂੰ ਵੀ ਅੰਦਰ ਤੱਕ ਝੰਜੋੜ ਕੇ ਰੱਖ ਦੇਵੇਗੀ, ਕਿਉਂਕਿ ਇਸ ਮੌਕੇ ਜੋ ਪ੍ਰਸ਼ਾਸਨਿਕ ਅਧਿਕਾਰੀ ਵੀ ਨਾਲ ਆਏ, ਜਿਨ੍ਹਾਂ ਨੇ ਇਸ ਮਾਮਲੇ ਦੇ ਬਾਅਦ ਦੇ ਵਿੱਚ ਕਾਰਵਾਈ ਕੀਤੀ, ਉਹ ਵੀ ਕਿਤੇ ਨਾ ਕਿਤੇ ਇਸ ਨੂੰ ਦੇਖ ਕੇ ਇਸ ਸਾਰੀ ਘਟਨਾ ਨੂੰ ਕਿਸ ਤਰ੍ਹਾਂ ਇੱਕ ਮਾਸੂਮ ਦੇ ਨਾਲ ਇਹ ਇਸ ਤਰ੍ਹਾਂ ਦਾ ਸਲੂਕ ਕਰ ਰਹੇ ਸਨ, ਉਹ ਵੀ ਦਹਿਲ ਗਏ। ਤੇ ਜੇਕਰ ਤੁਸੀਂ ਇਸ ਤੋਂ ਅਗਲਾ ਪਾਰਟ ਦੇਖਣਾ ਚਾਹੁੰਦੇ ਹੋ ਤਾਂ ਕਮੈਂਟਾਂ ਦੇ ਵਿੱਚ ਪਾਰਟ 2 ਜ਼ਰੂਰ ਲਿਖਣਾ, ਤਾਂ ਕਿ ਤੁਹਾਡੇ ਨਾਲ ਉਹ ਵੀਡੀਓ ਵੀ ਸ਼ੇਅਰ ਕਰ ਸਕੀਏ ਜਦੋਂ ਇਸ ਮਾਸੂਮ ਨੂੰ ਉਸਦੇ ਪਰਿਵਾਰ ਨਾਲ ਮਿਲਾਇਆ ਗਿਆ, ਜਦ ਕਿ ਇਹ ਜੋ ਲੋਕ ਇਸ ਤੋਂ ਮਜ਼ਦੂਰੀ ਕਰਵਾ ਰਹੇ ਸਨ ਉਹਨਾਂ ਦਾ ਕਹਿਣਾ ਸੀ ਕਿ ਇਹ ਅਨਾਥ ਹੈ। ਸੋ ਵੀਡੀਓ ਪੂਰੀ ਦੇਖੋ ਤੇ ਇਸ ਮਾਮਲੇ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ।
ਤੂੰ ਆ ਥਾਣੇ, ਆ ਕੀ ਗੱਲ ਹੋਈ ਆ? ਥਾਣੇ ਆ, ਚੱਲ ਆ ਵੀ ਥਾਣੇ ਚੱਲੀ, ਆ ਜਾ, ਆ ਥਾਣੇ। ਓ ਰਾਮ ਨਾਲ ਬੋਲ, ਜ਼ਿੰਮੇਵਾਰ ਬੰਦੇ ਨੂੰ ਤੂੰ ਰਾਮ ਨਾਲ ਗੱਲ ਕਰ।
ਇਹ ਜ਼ਿੰਮੇਵਾਰ ਲੱਗਾ, ਇਹ ਜ਼ਿੰਮੇਵਾਰ ਥੋੜਾ ਵਾ।
ਥਾਣੇ ਚੱਲੀ।
ਥਾਣੇ ਕੀ ਲੱਗਦਾ? ਅਸੀਂ ਕਿਉਂ ਜਾਈਏ?
ਅਸੀਂ ਥਾਣੇ ਲੈ ਕੇ ਚੱਲੇ ਤੂੰ। ਨਹੀਂ, ਅਸੀਂ ਥਾਣੇ ਲੈ ਕੇ ਚੱਲੇ। ਕਿੱਥੇ ਤੂੰ ਨਾ ਕੰਮ ਤੇਰਾ ਘਰ ਆ, ਕੰਮ ਕਰ ਲਈ ਆ, ਤੇਰਾ ਘਰ ਆ, ਤੇਰਾ ਘਰ ਆ। ਇਹ ਕੰਮ ਕਰਾ ਕੇ ਇੱਥੇ ਸੁਣਾ ਦੇਣਾ ਤੂੰ।
मम्मी को भाग गया।
भागी किसी के साथ? और पापा तेरे?
पापा मर गए।
ਪਾਪਾ ਮਰ ਗਏ। ਯਾਰ ਇਹ ਬੱਚਾ ਨਾ ਕੋਈ ਬੰਦਾ ਇਹਨੂੰ ਜਾਣਦਾ ਨਹੀਂ ਆ। ਉਹਨੇ ਕੀ ਘਰ ਖੜਦੇ ਰਾਤ ਨੂੰ? ਕੀ ਘਰ ਖੜਦਾ ਰਾਤ ਨੂੰ ਇੱਥੇ ਦੁਕਾਨ ਤੇ ਜਾਂਦਾ ਵਾ, ਕਦੀ ਆਉਂਦਾ ਤੇ ਸੱਦਣ ਦਾ ਦੁਕਾਨ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਕਰਿਓ, ਹੋ ਸਕਦਾ ਬੱਚੇ ਦਾ ਘਰ ਲੱਭ ਜੇ ਜੀ। ਗੋਲਡਨ ਗੇਟ ਤੇ
ਬੱਚੇ ਦੀ ਇਤਲਾਹ ਮਿਲੀ ਆ, ਜਿਹੜਾ ਬੱਚਾ ਛੋਟੀ ਉਮਰ ਹੈ, ਉਸ ਤੋਂ ਮਜ਼ਦੂਰੀ ਕਰਾਈ ਜਾ ਰਹੀ ਹੈ। ਇਹ ਵੀਰ ਆ। ਹਾਂਜੀ ਬਾਬਾ ਜੀ, ਆਓ ਇੱਧਰ ਆਓ। ਅਸੀਂ ਆਏ ਵੱਲੇ ਸੰਸਥਾ ਤੋਂ। ਬੱਚਿਆਂ ਮੇਰੇ ਪੁੱਤ ਦਾ ਨਾਂ ਕੀ? ਨਾਂ ਤੇ ਦੱਸ ਦੇ, ਨਾਂ ਕੀ ਓ?
ਸੋ ਸੰਗਤ ਜੀ, ਇਹ ਬੱਚਾ ਨਾ ਜਿਵੇਂ ਪਾਣੀ ਰੇਹੜੀ ਦੇ ਉੱਤੇ ਲੱਦ ਕੇ ਠੇਲੀ ਤੇ ਲਿਆਉਣਾ, ਤੇ ਇਹ ਵੀਰ ਸਾਡੀਆਂ ਵੀਡੀਓ ਵੇਖਦੇ ਨੇ ਸੰਸਥਾ ਦੀਆਂ, ਤਾਂ ਕਾਫੀ ਦੇਰ ਦੇ ਸਾਡੇ ਨਾਲ ਜੁੜੇ ਨੇ। ਤੇ ਇਹਨਾਂ ਨੇ ਇਸ ਬੱਚੇ ਨੂੰ ਦੇਖਿਆ ਤਾਂ ਇਹਨਾਂ ਨੇ ਮਹਿਸੂਸ ਕੀਤਾ ਕਿ ਚਲੋ ਬੱਚੇ ਦੀ ਕਿਤੇ ਚੰਗੀ ਜਿਹੜੀ ਪਰਵਰਿਸ਼ ਹੋ ਜੇ, ਵੀ ਬੱਚਾ ਕਿਸੇ ਸ਼ੈਲਟਰ 'ਚ ਚਲਾ ਜਾਊਗਾ, ਇਹਦੀ ਪੜ੍ਹਾਈ ਹੋਊਗੀ। ਇਹ ਬੱਚਾ ਭਾਈ ਉਹਨਾਂ ਨੇ ਕਿੱਥੋਂ ਲਿਆਂਦਾ ਇਹ ਦੱਸਣਗੇ, ਪਰ ਇਹਨਾਂ ਨੇ ਨਾ ਇਹਨਾਂ ਦੇ ਨਾਲ ਬਹੁਤ ਗਲਤ ਵਿਵਹਾਰ ਕੀਤਾ। ਇੱਕ ਤਾਂ ਗਲਤੀ
ਭਾਜੀ ਦੇਖੋ ਮੇਰੀ ਗੱਲ, ਗਲਤ ਗੱਲ ਨਹੀਂ, ਤੁਸੀਂ ਗਲਤ ਗੱਲ ਕਹੋਗੇ।
ਦੱਸੋ। ਨਹੀਂ ਤੁਹਾਡੀ ਸੁਣੂ ਮੈਂ, ਉਹਦੀ ਸੁਣੀ, ਤੇਰੀ ਸੁਣੂਗਾ ਪਾ ਤੇਰੀ।
ਹਾਂਜੀ, ਇਹ ਮੇਰੀ ਗੱਲ ਜੇ ਨਹੀਂ, ਇੱਥੇ ਵੇਖੋ ਮੇਰੀ ਗੱਲ, ਮੈਨੂੰ 10 ਸਾਲ ਹੋ ਚੱਲੇ ਆ ਇੱਥੇ ਰਹਿੰਦੇ ਨੂੰ, ਮੈਂ ਇੱਥੇ ਰਹਿਣ ਵਾਲਾ, ਇੱਥੇ ਗੱਲਬਾਤ ਹੈਗੀ ਆ, ਬਾਹਰ ਦੇ ਬੰਦੇ ਨਹੀਂ ਹੈਗੇ, ਤੁਹਾਨੂੰ ਸਭ ਕੁਝ ਕਲੀਅਰ ਦੱਸ ਦੇਵਾਂਗੇ।
ਹਾਂ, punjabi ਭਰਾ ਆ ਸਾਡਾ, ਆਪਾਂ ਤੇਰੀ ਪੂਰੀ ਸੁਣਨੀ। ਆ ਜਾ, ਆਓ ਆਓ ਤੇਰੇ ਨਾਲ ਭਾ ਮਿਲਿਆ।
ਜੇ ਗਲਤ ਗੱਲ ਨੂੰ ਛਿੱਤਰ ਤੁਹਾਡਾ, ਛਿੱਤਰ ਤੁਹਾਡਾ, ਛਿੱਤਰ ਤੁਹਾਡਾ, ਇਹ ਸਾਡਾ।
ਅਸੀਂ ਵੀਡੀਓ ਕਿਉਂ ਬਣਾਉਂਦੇ ਆ ਵੀ ਕੋਈ ਬੰਦਾ ਗਲਤ ਨਾ ਹੋ ਜੇ। ਇਹ ਵੀਡੀਓ ਸਬੂਤ ਆ ਵੀ ਅਸੀਂ ਤੈਨੂੰ ਤੂੰ ਕੱਲ ਨੂੰ ਕਵੇਂ ਮੈਨੂੰ ਗਾਲ ਕੱਢੀ ਵੱਲੇ ਵਾਲੇ ਆਣ ਕੇ।
ਹਾਂ ਬਸ, ਹਾਂ ਬਸ।
ਬਾਕੀ ਵੇਖੋ, ਉਹਨਾਂ ਨੇ ਆਪਣੀ ਦੱਸਤੀ ਆ, ਤੂੰ ਆਪਣੀ ਦੱਸਤੀ, ਕੀ ਗੱਲ ਕੀ ਹੋਈ?
ਗੱਲ ਕੀ ਆ ਵੀਰ, ਮੇਰੇ ਕੋਲ ਡਰਾਈਵਰ ਹੁੰਦਾ ਜੀ ਮੁੰਡਾ, ਉਹਦਾ ਪਿਓ ਗਿਆ ਮਰ, ਉਹ ਮੇਰੇ ਕੋਲ ਇੱਥੇ ਛੱਡ ਗਏ, ਫੋਨ ਨੰਬਰ ਦਿੱਤਾ ਆ।
ਠੀਕ ਆ, ਠੀਕ ਆ, ਠੀਕ ਆ। ਹੂੰ ਹੂੰ
ਉਸ ਤੋਂ ਬਾਅਦ ਉਹਦਾ ਰਿਸ਼ਤੇਦਾਰ ਆਇਆ ਲੈਣ ਵਾਸਤੇ ਇਹਨੂੰ, ਉਹਨੇ ਕਿਹਾ ਵੀ ਮੈਂ ਇਹਨੂੰ ਜਾ ਕੇ ਤੇ ਕਿਸ ਤਰ੍ਹਾਂ ਪਾਲਾਂ ਮੈਂ ਇਹਨੂੰ।
ਠੀਕ ਆ, ਹੂੰ ਹੂੰ ਠੀਕ ਆ, ਹੂੰ ਹੂੰ
ਮੈਂ ਕਿਹਾ ਵੀ ਵੇਖੋ ਮੇਰੀ ਗੱਲ, ਜਾਣਾ ਤੇ ਲੈ ਜਾ ਇਹਨੂੰ ਬੇਸ਼ੱਕ ਤੂੰ।
ਠੀਕ ਆ, ਹੂੰ ਹੂੰ
ਮੈਂ ਉਹਨੂੰ ਕਿਹਾ, ਉਹ ਉਹਦੇ ਨਾਲ ਉਹ ਇਹ ਜਾਵੇ ਤੇ ਉਹ ਖੜੇ ਨਾ।
ਅੱਛਾ,
ਉਹਨੇ ਕਿਹਾ ਵੀ ਜਿਹੜਾ ਇਹਦਾ ਚਾਚਾ ਛੱਡ ਕੇ ਗਿਆ ਨਾ, ਉਹ ਇਸ ਵਕਤ ਦਿੱਲੀ ਆ, ਉਹਦਾ ਲਾਓ ਜਿਸ ਤਰ੍ਹਾਂ ਮਰਜ਼ੀ ਲਾ ਲਓ।
ਹਾਂ ਹਾਂ ਠੀਕ ਆ, ਹਾਂ
ਮੈਂ ਕਿਹਾ ਭਾਜੀ ਮੈਂ ਇਹਨੂੰ ਰੱਖ ਨਹੀਂ ਸਕਦਾ। ਮੈਂ ਉਹਨੂੰ ਆਖਿਆ ਲੈ ਆ ਕੇ, ਉਹ ਮੈਨੂੰ ਕਹਿੰਦਾ ਵੀ ਸਾਡੇ ਅਸੀਂ ਥੋੜੇ ਜਿਹੇ ਪਰੇਸ਼ਾਨ ਹੋ ਗਏ ਆ, ਤੂੰ ਇਹਨੂੰ ਮਹੀਨਾ 10 ਦਿਨ ਰੱਖ ਲੇਗਾ ਨਾ ਤੇ ਤੈਨੂੰ ਕੁਛ ਨਹੀਂ ਕਹਿੰਦੇ, ਅਸੀਂ ਤੇਰੇ ਕੋਲ ਪੈਸਾ ਨਹੀਂ ਲੈਂਦੇ ਗੇ।
ਹੂੰ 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 ਹੂੰ
ਮੈਂ ਕਿਹਾ ਚਲੋ ਠੀਕ ਹੈ। ਕਹਿੰਦੇ ਅਸੀਂ ਇਹਨੂੰ ਸੁਕਾ ਕੇ ਕੰਮ ਸਿਖਾ ਦੇ ਤੇ ਅਸੀਂ ਦੁਕਾਨ ਪਾ ਲਵਾਂਗੇ। ਮੈਂ ਕਿਹਾ ਚਲੋ ਤੁਸੀਂ ਆ ਗਏ ਭਰਾ ਲੈ ਜਾਓ, ਮੈਂ ਕਿਸੇ ਦਾ ਬੱਚਾ ਨਹੀਂ ਰੱਖਦਾ, ਮੇਰਾ ਮਹਾਰਾਜ ਜੀ ਮੁੰਡਾ ਹੈਗਾ ਜੇ।
ਕਿਉਂਕਿ ਤੁਸੀਂ ਗਲਤ
ਇੱਕ ਮੇਰੀ ਹੋਰ ਵੀ ਆਉਂਦਾ, ਸਾਧ ਵੀ ਆਉਂਦਾ, ਕੌਣ ਪੰਜਾਬ ਦੇ ਵਿੱਚ ਡੱਕਦਾ ਪਿਆ?
ਠੀਕ ਆ,
ਕਿਸੇ ਨੂੰ ਡੱਕਦਾ ਪਿਆ? ਕੋਈ ਨਹੀਂ ਡੱਕਦਾ ਪਿਆ ਇੱਥੇ। ਮੈਂ ਅੱਖੀਂ ਵੇਖਣ ਡਿਆ, ਮੈਨੂੰ 10 ਸਾਲ ਚੱਲੇ ਮੈਂ ਇੱਥੇ ਧੰਦੇ ਨਾ ਵੇਖ ਕੇ ਇਸੇ ਗੱਲਾਂ ਦੇ ਵਿੱਚ ਮੈਂ ਵੇਖ ਕੇ ਹੈਰਾਨ ਹੋਇਆ ਖੜਾ।
ਸਾਰੇ ਡੱਕਦੇ ਯਾਰ, ਜੇ ਆ ਬੰਦਾ ਗਲਤ ਕਰਨ ਡਿਆ ਆਪਾਂ ਥੋੜੀ ਗਲਤ ਕਰਾਂਗੇ।
ਤੇ ਜੇ ਮੇਰੀ ਗੱਲ, ਇਹਦਾ ਫੋਨ ਨੰਬਰ ਹੈਗਾ ਜੇ, ਤੁਸੀਂ ਉਹਦੇ ਨਾਲ ਗੱਲ ਕਰੋ।
ਲਿਆਓ ਫੋਨ, ਦੋ ਨੰਬਰ ਦੋ,
ਆਹੋ, ਉਹਦੇ ਨਾਲ ਗੱਲ ਕਰੋ ਤੁਸੀਂ, ਗੱਲ ਸਾਨੂੰ ਆਹ ਹੈਗੀ ਆ।
ਲਿਆਓ। ਪਰ ਜੇ ਉਹਨਾਂ ਨੇ ਤੈਨੂੰ ਪੁੱਛਿਆ ਵੀ ਤੂੰ ਪਿਆਰ ਨਾਲ ਤੁਹਾਡਾ ਝਗੜਾ ਥੋੜੀ ਹੋਣਾ ਚਾਹੀਦਾ।
ਨਹੀਂ ਪੁੱਛਿਆ, ਇਸ ਤਰ੍ਹਾਂ ਥੋੜਾ ਪੁੱਛਿਆ ਭਾਜੀ, ਮੈਨੂੰ ਤੂੰ ਦੋ ਮਰਲੇ ਜਗ੍ਹਾ ਦੇਣ ਡਿਆ ਏ। ਮੈਨੂੰ ਕਹਿੰਦਾ ਦੋ ਮਰਲੇ ਦੇ ਦੇ ਦੇ, ਮੁੰਡਾ ਦੇ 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 ਮੈਨੂੰ। ਮੈਂ ਕਿਹਾ ਮੇਰਾ ਨੰਬਰ ਆਇਆ, ਮੈਂ ਤੁਹਾਨੂੰ ਡੈਰੀ ਦੇ ਗੱਲ।
ਉਹ ਨਾਲ ਆ ਗਿਆ ਪਹਿਲਾਂ
ਭਾਜੀ ਜੇ ਤੁਸੀਂ ਕਹੋ ਨਾ ਆਹ ਗੱਲ ਕਹਿਣ ਦੇ ਜੇ ਮੈਂ ਗੁਨਾਹਗਾਰ ਹਾਂ, ਤੁਹਾਨੂੰ ਕਿਹਾ ਵੀ ਤੁਹਾਡਾ ਛਿੱਤਰ ਹੋਵੇ ਮੇਰਾ ਸਿਰ ਹੋਊਗਾ, ਜੇ ਮੈਂ ਚੁੱਕ ਕੇ ਮੁੰਡਾ ਲੈ ਜਾਂਦਾ ਤੇ ਮੈਂ ਮਾੜਾ ਕੀਤਾ ਕੰਮ?
ਚੱਲ ਪਰ ਨਾ ਇਹਨੂੰ ਤੇ ਆਮੋ ਸਾਹਮਣੇ ਕਰਤਾ। ਇਹ ਆ ਵਧੀਆ ਗੱਲ ਨਹੀਂ ਦਿੱਤਾ, ਵਧੀਆ ਗੱਲ। ਹਾਂ ਵੀ ਤੂੰ ਕਿਹਾ ਵੀ ਜਗ੍ਹਾ ਦਊਂਗਾ ਮੈਂ ਮੈਂ ਨਹੀਂ ਕਹਿੰਦਾ, ਮੇਰਾ ਭਰਾ ਮੇਰੀ ਗੱਲ ਸੁਣ।
ਹਾਂ, ਮੈਂ ਮਾੜਾ ਕੰਮ ਕੀਤਾ? ਸਰਦਾਰ ਇਹਦਾ ਫੱਟੀ ਨਹੀਂ ਬੰਦਾ, ਮੇਰੇ ਅੱਗੇ ਰੇਹੜੀ ਲਾ ਕੇ ਭੱਜ ਗਿਆ।
ਜਿਹੜੀ ਰੇੜੀ ਖਿੱਚ ਕੇ ਲੈਂਦਾ ਪਾਣੀ ਦੀ ਭਰੀ, ਉਹ ਤੂੰ ਆਹ ਹੁਣ ਕੀ ਕਰਨ ਡਿਆ?
ਭਰਨ ਦਿੱਤੀ ਨਹੀਂ ਆ, ਆ ਭਰਨ ਦਿੱਤੀ ਨਹੀਂ ਆ।
ਆਹ ਗੰਨੇ ਛਿੱਲਣ ਡਿਆ। ਚੱਕਰ ਪਤਾ ਗੱਲ ਯਾਰ, ਦੇਖੋ ਸਾਡੇ, ਹਾਂ ਤੇਰਾ ਗੱਲ ਸੁਣ ਲੈ ਮੇਰੀ, ਪਹਿਲਾਂ ਮੇਰੀ ਗੱਲ ਪਹਿਲਾਂ ਗੱਲ ਸੁਣ ਲੈ।
ਠੀਕ ਹੈ ਯਾਰ, ਸਾਨੂੰ ਗਲਤ ਗੱਲ ਥੋੜੀ ਕੋਈ ਗਲਤੀ ਯਾਰ, ਇਹ ਗਲਤ ਗੱਲ ਤਾਂ ਸੁਣ ਲੈ ਪਹਿਲਾਂ, ਗੱਲ ਕਰਨ ਦੇ।
ਸਾਡੀ ਸੰਸਥਾ ਰਜਿਸਟਰਡ ਆ, ਵੱਲਾ ਪਿੰਡ ਹੈ, ਪਿਛਲੇ ਕਿੰਨੇ ਜ਼ਿਮੀਂਦਾਰਾਂ ਕਿੰਨੇ ਉਹ ਤੂੰ ਬੋਲ ਲਾ ਫਿਰ
ਸੁਣਾਓ ਸੁਣਾਓ ਸੁਣਾਓ। ਹਾਂਜੀ ਹਾਂਜੀ, ਵੀ ਸਾਡਾ ਹੀ ਪਿੰਡ ਹੈ ਨਾ ਬਾਜੀਗਰ ਦੇ। ਮੇਰੀ ਗੱਲ ਸੁਣੋ, ਮੈਂ ਬਾਜੀਗਰ, ਵੇਖੋ ਮੇਰੀ ਗੱਲ, ਮੈਂ ਬਾਜੀਗਰ, ਸਾਡਾ ਹੀ ਪਿੰਡ ਆ ਵੱਲਾ
ਅੱਛਾ ਭਾਈ, ਤੁਸੀਂ ਆਉਂਦੇ
ਵੱਲੇ ਤੇਰਾ ਆਸਰਾ ਵਾਲੇ ਆ ਵੀਰ ਜੀ, ਪਤਾ ਕੀ ਬੱਚਾ ਨਾ, ਇਹ ਬੱਚਾ ਨਾ ਕੀ ਕਰਦਾ ਯਾਰ, ਰੇੜੀਆਂ ਖਿੱਚ ਖਿੱਚ ਲਿਆਉਣ ਡਿਆ।
ਤੇਰਾ।
ਕੀ ਆ ਗਈ?
ਆ ਉਹ ਖਰਚੇ, ਉਹ ਤੁਹਾਡੀ ਗੱਲ ਠੀਕ।
ਆ ਕੀ ਆ ਫਿਰ?
ਮੈਂ ਰੋਜ਼ ਗੱਲ ਕੀ, ਮੇਰੇ ਤੇ ਮੋਬਾਈਲ ਆ ਰੋਜ਼।
ਤੂੰ ਸੱਚਾ ਥੋੜੀ ਹੋ ਜਾਣਾ। ਉਹ ਮੁੰਡੇ ਨਾ ਸਾਡੀਆਂ ਵੀਡੀਓ ਵੇਂਦੇ ਰਹਿੰਦੇ ਆ, ਉਹਨਾਂ ਨੇ ਨਾ ਇਹਦੀਆਂ ਵੀਡੀਓ ਬਣਾ ਲਈਆਂ, ਉਹਨਾਂ ਨੇ ਇਹਦੇ ਨਾਲ ਗੱਲ ਯਾਰ, ਗੱਲ ਤੇ ਸੁਣ ਲੈ।
ਮਤਲਬ ਜਗ੍ਹਾ ਲੈ
ਓਏ ਝੂਠੀਆਂ ਗੱਲਾਂ ਦਾ
ਇਹ ਗਲਤ ਗੱਲ, ਮੇਰੀ ਗੱਲ, ਮੇਰਾ ਇੱਕੋ ਮੁੰਡਾ ਹੀ।
ਉਹ ਕਹਿੰਦੇ ਅਸੀਂ ਲੈ ਕੇ ਉਹ ਲੈ ਕੇ ਮੁੰਡਾ ਕੱਲ ਉਹਦੀ ਚਾਬੀ ਨਹੀਂ ਖੋਲੀ ਭੈਜੋ ਮੋਟਰ।
ਮੈਂ ਖੋਈ ਆ ਦੂਸਰੇ ਦਿਨ, ਤੇ ਦੂਸਰੇ ਦਿਨ ਖੋਈ ਆ, ਦੂਸਰੇ ਦਿਨ, ਇਹ ਦੂਸਰੇ ਦਿਨ ਦੀ ਗੱਲ ਹੈਗੀ ਆ, ਪਹਿਲੇ ਦਿਨ ਦੀ ਪਹਿਲੇ ਦਿਨ ਦੀ ਇੰਨੀ ਗੱਲ
ਜੇ ਉਹ ਦੇਖੋ ਉਹ ਕਹਿ ਤੁਸੀਂ ਸਾਡੀਆਂ ਵੀਡੀਓ ਵੇਂਦੇ ਹੋ, ਤੁਸੀਂ ਕਿ ਮਰੀਜ਼ ਨੂੰ ਵੇਖੋਗੇ ਦੱਸੋਗੇ ਨਾ।
ਭਾਜੀ।
ਉਹਨਾਂ ਨੂੰ ਮੈਂ ਉਹਨੂੰ ਅਸੀਂ ਪਤਾ ਕੀ ਕਿਹਾ ਸੀ?
ਕਾਲਾ ਹੈ ਬਹੁਤ ਗੱਲ।
ਉਹਨੂੰ ਅਸੀਂ ਇਹ ਕਿਹਾ ਸੀ ਵੀ ਤੁਸੀਂ ਨਾ ਜਿਹੜੇ ਬੰਦੇ ਨੇ ਰੱਖਿਆ ਉਹਦੇ ਨਾਲ ਗੱਲ ਕਰੋ, ਆਪਾਂ ਇਹ ਬੱਚੇ ਨੂੰ ਪ੍ਰਸ਼ਾਸਨ ਨਾਲ ਗੱਲ ਕਰਕੇ ਕਿਤੇ ਨਾ ਕਿਤੇ ਛੱਡਾਂਗੇ।
ਛੱਡਾਂਗੇ, ਹਾਂਜੀ।
ਇਹ ਗਾੜੀ ਉਹਨਾਂ ਤੇ ਗੱਲ ਪੈਂਦਾ ਯਾਰ, ਐਵੇਂ ਇਦਾਂ ਨਹੀਂ ਕਰੀਦਾ ਹੁੰਦਾ। ਤੁਸੀਂ ਪਖੰਡ ਫੜਿਓ ਫਿਰ ਉਹ ਗੱਲਾਂ ਨਿਆਣਿਆਂ ਵਾਲੀਆਂ। ਸ਼ੁਕਰ ਕਰ ਤੂੰ ਹੈ ਹੀ ਸਾਡਾ ਭਰਾ ਆ। ਤੂੰ ਥਾਣੇ ਦੱਸਿਆ ਵੀ ਮੇਰੇ ਕੋਲ ਬੱਚਾ ਰਹਿਣ ਡਿਆ?
ਥਾਣੇ ਵਾਲੇ ਇੱਥੇ ਰੋਜ਼ ਆਉਂਦੇ ਜਾਂਦੇ ਹੈਗੇ ਆ, ਇੱਥੇ ਚੌਕ ਦੇ ਵਿੱਚ ਰਹਿੰਦੇ ਆ, ਇੱਥੇ ਚਾਹ ਪਾਣੀ ਪੀਂਦੇ।
ਉਹ ਇਦਾਂ ਨਹੀਂ ਹੁੰਦਾ ਬਾਬਾ, ਇਦਾਂ ਨਹੀਂ ਹੁੰਦਾ। ਇੱਕ ਕਾਨੂੰਨੀ ਪ੍ਰਕਿਰਿਆ ਹੁੰਦੀ, ਅਸੀਂ ਮਰੀਜ਼ ਲਿਆਉਣਾ, ਅਸੀਂ ਥਾਣੇ ਤੋਂ ਬਿਨਾਂ ਮਰੀਜ਼ ਨਹੀਂ ਲਿਆਉਂਦੇ। ਲੈ ਨੰਬਰ ਦੇ ਉਹਦਾ।
ਆਹ ਦੇ ਚਾਬੀ ਦੀ।
आपका पापा कहाँ, पापा का नाम क्या है?
पापा का नाम है डब्लू मालाकार।
ठीक है, इधर कौन छोड़ के गया आपको?
यहाँ छोड़ के गया है धीरज।
धीरज को वो क्या लगता है तेरा?
वो लगता है चाचा।
चाचा लगता है। कितना पैसा लेते हैं?
कौन?
कितना पैसा लेते हैं जी?
पैसा देता है 4।
एक मिनट रुक जा पाऊ। 400 रुपया देता है तेरे को, वो पैसे कौन लेके जाता है?
पैसे मैं रखता हूँ।
कहाँ रखते हो, दिखा।
हाँ?
कहाँ रखते हो?
बैग में रखते हैं।
बैग में नहीं, चाचा लेके जाता है ना पैसे?
नहीं, चाचा नहीं, बैग में रखते हैं।
ਭਾਈ ਡਰਾਈਵਰ ਹੈਗਾ ਜੀ।
ਉਹ ਚਾਚਾ ਮਿਹਨਤ ਤੁਸੀਂ ਗੁਰੂਆ।
ਠੀਕ ਹੈ, ਤੁਸੀਂ ਸਵਾਲ ਪੁੱਛੋ।
ਉਹ ਤੁਸੀਂ ਉਹਨੇ ਗਰੀਬ ਨੇ ਪੈਸੇ ਕਿੱਥੇ ਰੱਖਣੇ ਆ?
ਅਸੀਂ ਕੋਈ
ਉਹ ਚਾਚਾ ਫਿਰ ਇਦਾਂ ਤੁਸੀਂ
ਲੱਗਾ ਨਹੀਂ ਭਾਜੀ, ਮੇਰੇ ਕੋਲ ਤੁਸੀਂ ਮਹੀਨਾ ਡੇਢ ਮਹੀਨਾ ਹੋ ਚੱਲਿਆ ਆਏ ਹੋਏ ਨੇ।
ਚੱਲ ਛੱਡ ਖੜਾ ਹੁਣ।
ਆਹ ਦੇਖੋ ਉਹਦਾ ਨੰਬਰ ਜੇ।
ਇਦਾਂ ਦੇ ਕੰਮ ਨਹੀਂ, ਜੇ ਕੋਈ ਨਾ ਤੇਰੇ ਨਾਲ ਗੱਲ ਕੀਤੀ, ਪਿਆਰ ਨਾਲ ਗੱਲ ਕਰਿਆ ਕਰੋ।
ਨੂੰ ਨਾ ਬੱਚੇ ਨੂੰ ਵੱਧ ਰੱਖਦੇ ਨਹੀਂ, ਦੋ ਵਾਰੀ ਚੋਰ ਪਏ ਇਸ ਤਰ੍ਹਾਂ ਹੀ। ਉਹ ਡਰਦਾ ਪਾਣੀ ਨਹੀਂ ਉੱਥੇ ਟੂਟੀ ਮਤਲਬ ਫੜਦਾ ਨਹੀਂ ਜਾ ਗਿਆ ਵੇਲੋ ਉਹ ਪਾਣੀ ਭਰ ਕੇ ਰੱਖਿਆ ਮੈਂ ਜੇ ਬੱਚਾ
ਯਾਰ ਉਹ ਬੱਚਾ ਆ ਵਿਚਾਰਾ, ਜੇ ਕੋਈ ਚੁੱਕ ਕੇ ਗੱਲ ਮੂਰਖਾ, ਜੇ ਕੋਈ ਇਹਨੂੰ ਰਾਤ ਨੂੰ ਜਾਂ ਤੇਰੇ ਕੋਲ ਚੋਰੀ ਚੁੱਕ ਕੇ ਲੈ ਜੇ, ਤੂੰ ਬੱਚਾ ਕਿੱਥੋਂ ਭਰੇਂਗਾ ਅਗਲੇ ਦਾ?
ਮੈਂ ਰਾਤ ਭਾਜੀ ਨੂੰ ਪੁੱਛ ਕਿੱਥੇ ਸੋਨਾ ਲਾਗੇ ਰੇੜੀ ਨਾਲ ਲਾ ਕੇ ਦੋ ਰੇੜੀਆਂ ਨੇ ਮੇਰੇ ਕੋਲ। ਇੱਧਰ ਆਇਓ, ਇੱਧਰ ਆਇਓ, ਇੱਕ ਮਿੰਟ ਇੱਧਰ ਆਇਓ।
ਤੂੰ ਸਾਡੀ ਗੱਲ ਨਹੀਂ ਸਮਝਣ ਡਿਆ, ਤੈਨੂੰ ਕੀ
ਭਾਜੀ ਮੈਂ ਆਪ ਨਾ ਫਸਿਆ ਕਸੂਤਾ ਜਿਹਾ।
ਜੇ ਇਹਨੂੰ ਚੋਰੀ ਕੋਈ ਲੈ ਜੇ, ਤੂੰ ਬੱਚਾ ਕਿੱਥੋਂ ਭਰੇਂਗਾ ਕਿਸੇ ਦਾ?
ਲਾ ਕੇ ਉੱਥੇ ਮੈਂ ਰੱਖ ਆਉਂਦਾ ਰੇੜੀ, ਮੈਂ ਆਪ ਭਰ ਕੇ ਲਿਆਉਣਾ ਉੱਥੋਂ ਪਾਣੀ ਦੀ ਰੇੜ।
ਉਹ ਚਾਰ ਤੇ ਵੀਡੀਓ ਬਣੀਆਂ ਰੇੜੀ ਤੇ, ਉਹ ਆਪ ਖਿੱਚ ਕੇ ਲਿਆਉਣ ਡਿਆ ਮੂਰਖਾ। ਨੰਬਰ ਦੇ ਉਹਨੂੰ, ਪੁੱਛ ਲੈਂਦੇ ਆ ਉਹਨੂੰ, ਕਹ ਲੈ ਕੇ ਜਾ ਇਹਨੂੰ, ਮੈਂ ਨਹੀਂ ਰੱਖਣਾ। ਤੂੰ ਐਵੇਂ ਨਜਾਇਜ਼ ਫਾਜੇਗਾ ਕਮਲਿਆ।
ਇਹ ਤੁਸੀਂ ਗੱਲ ਕਰੋ ਨਾ। ਇਹ ਮਹਾਰਾਜ ਤੁਸੀਂ ਗੱਲ ਕਰੋ ਮਾੜੀ ਜੀ।
ਅੱਜ ਕੱਲ੍ਹ ਲੰਘਦਾ ਹੁੰਦਾ ਕੋਈ ਸਾਲਾ ਚੋਰੀ ਵੀਡੀਓ ਪਾ ਦੇ ਬੱਚੇ ਦੀ ਫਿਰ।
ਫਿਰ ਲਿਖਿਆ ਜੋ।
ਵੇਖੋ ਧੀਰਜ ਇਹ ਕਿਹਦਾ?
ਨਹੀਂ ਇਹ ਲਾਓ ਹਾਂ। ਲਾਓ ਤਾਂ ਸਹੀ, ਉਹਦਾ ਹੀ ਆ।
ਕੋਈ ਦੇ ਚਾਚੇ ਦਾ ਨੰਬਰ ਦੇ ਸਾਨੂੰ, ਡਰਾਈਵਰ ਦਾ ਨੰਬਰ ਨਾ ਦੇ।
ਉਹ ਨਹੀਂ, ਡਰਾਈਵਰ ਉਹੀ ਆ ਗਏ, ਚਾਚਾ ਹੀ ਇਹਦਾ।
ਇਹ ਪ੍ਰਵਾਸੀ ਦਲਵੀਰ ਨਾਲ ਕਿਸ ਤਰ੍ਹਾਂ ਰੱਖ ਦੂਗੇ?
ਉਹ ਮਤਲਬ punjabi ਦਾ ਆ।
ਇਹ punjabi ਦਾ।
ਇਹ ਤੇ ਆਪਣਾ ਕੋਈ ਭਰਾ ਦਾ ਕਿਸੇ ਦਾ ਨੰਬਰ ਆ ਗੁਰੂਆ। ਹਲ धीरज बात कर रहा है? क्या कर रहे हो? वो धीरज बोल रहा है, धीरज।
अब बात करें।
ओ धीरज, हम ना एक एनजीओ से बोल रहे हैं।
देवा से, देवा से बात।
हम एनजीओ से बोल रहे हैं, जो जैसे बाल मजदूरी हो रही होती है, जैसे जो दिमागी ठीक नहीं होता, उनके लिए काम करते हैं।
अच्छा।
तो इधर हमको एक रिपोर्ट मिली थी, आपने इधर एक बच्चा छोड़ा हुआ है, वो काम कर रहा है इधर बेचारा, रेहड़ी पानी वाली खींच रहा है, गन्ने का काम कर रहा है, आपने छोड़ा इधर?
मैं नहीं जानता हूँ।
ये बात कर।
हेलो, तुई तो छोड़ाली मारबो कान मोतर।
ਠੀਕ ਹੈ, ਠੀਕ ਹੈ, ਅੱਜ ਗੱਲ ਹੋਈ।
ਥੱਲੇ ਕਰਕੇ, ਥੱਲੇ ਉਹਦੀ ਕਰ। अबे तू छोड़ के गया, धीरज तेरा नाम ही है ना, तू छोड़ के गया, अब मुकर क्यों रहा है इसको?
ਨੰਬਰ ਉਹਦਾ ਲੱਗਾ ਕਿ ਨਹੀਂ ਉਸ ਵੇਲੇ?
भैया, मैं नहीं जानता हूँ उसको भैया।
अबे मैं देखो, फिर हमको पुलिस की मदद लेनी पड़ेगी। अगर इसने को आपने छोड़ा है तो इसको लेके जाओ इधर से।
इसकी मम्मी जाएगा ना, लेके आ जाएगा।
तो तू फिर तो तू पहले नहीं, पहले तू बोल रहा है मैं जानता नहीं हूँ, अब इसकी मम्मी को कैसे जानता है तू?
भैया, बात क्या है ना, मैं उसको चिन्हता नहीं हूँ, इसकी मम्मी कहाँ है कहाँ नहीं, मेरे को पता नहीं है। मेरे पास मत फोन किया करो भैया, मैं इसको नहीं जानता हूँ।
अबे तू इसको इधर छोड़ के क्यों गया है?
भैया, मैं नहीं जानता हूँ ना उसको, मैं ये
ये बात कर साले से।
जान रहा है तो तू मेरे को जहाँ से लाया, जहाँ से छोड़। हाँ।
अबे मैं फिर हमको पुलिस कंपलेंट ये दे तो ਸਾਲਾ ਮੁੱਕਰ ਗਿਆ ਆ, ਕਰ ਲਾ ਗੱਲ, ਉਹ ਮੁੱਕਰ ਗਿਆ ਹੀ ਹੁਣ।
ਮੇਰੇ ਨਾਲ ਗੱਲ ਕਰਾ। ਨਹੀਂ ਮੁੱਕਰ ਕਿੱਧਰ ਜਾਣਾ ਉਹਨੇ? ਮੇਰੇ ਕੋਲ ਛੱਡ ਕੇ ਭਾਜੀ, ਆਪਾਂ ਗਲਤ ਗੱਲ ਤੇ ਨਹੀਂ।
ਯਾਰ, ਉਹ ਮੁੱਕਰ ਗਿਆ, ਉਹਨੂੰ ਪਤਾ ਹੁਣ ਪਰਚਾ ਹੋ ਸਕਦਾ ਆ।
बोला कि मैं नहीं तेरे को जानता हूँ।
हाँ।
ਉਹ ਗੱਲ ਸੁਣੋ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਮੈਂ ਤੇ ਇਹਦਾ ਇੰਨਾ ਵਫੇਦਾਰ ਹੋਇਆ ਪਿਆ, ਮੈਂ ਪਾਗਲ ਹੋਇਆ ਪਿਆ।
ਜਾਣਾ ਵਫਾਦਾਰ ਤੂੰ। हेलो, अब बात कर, जिसके पास छोड़ा है, बात कर।
ए, धीरज, ओ मैं दुकान वाला बोल रहा हूँ। और मेरी बात सुनो, ये कोई लफड़ा तुम्हारा पड़ा हुआ बच्चे का, ये बच्चा वो कहते भी ये बच्चा के काम कराता है, तू ऐसे छोड़ के गया, मैं तो उस दिन का संभाल के रखा हुआ, तो जो इतने पंगे पा रहा है, तू आया नहीं बाद में।
उसको आप रखे रहो, मैं आऊंगा तो ले लूंगा उसको, लेके।
अच्छा।
अबे ऐसा नहीं होता, हम एनजीओ की तरफ से आए हैं, प्रशासन को बताएंगे, तेरे को आना पड़ेगा, ये नहीं चलेगा भी तू कब आएगा।
अंकल जी, मेरी बात सुनो।
तेरी रिकॉर्डिंग हो रही है, तू कभी बोलता है मैं जानता नहीं, कभी बोलता है मेरा टाइम लगेगा, मैं फिर आ जाऊंगा।
अंकल, बात क्या है ना, आप मेरी बात तो सुनो, मेरा बच्चा नहीं।
पहले मेरे को ये बता, तू इसको जानता है ना?
जानता हूँ अंकल।
हाँ, तो फिर अब मेरे को टाइम दे, कितने दिन बाद आएगा इधर?
अंकल। अंकल, मैं तो बिहार में हूँ।
बिहार में, बिहार से आना पड़ेगा, हम इधर।
तो कोई बात, मेरी बात सुनो, मैं उसको जानता नहीं हूँ, उसके घर उर के पता नहीं है मेरे को। और बात क्या है ना, आपको ज्यादा दिक्कत है ना, तो उसको इसमें रखवा दो ना, जो बालक, क्या बोलते हैं उसको?
तू इधर आएगा ना तो तेरे को साथ लेके बाल विभाग में रखाएंगे। तेरे को पता है कि बाल विभाग है, तेरे को कानून का पता है, तू क्या पता इससे पैसा नहीं लेके जाता यहाँ से।
पैसे उसे अंकल, मेरे पास खुद ही बहुत पैसे हैं, मैं इससे पैसे लूंगा क्या?
कभी तुम बोलता है मैं इसको जानता नहीं हूँ, अब तू बोलता है मैं जानता हूँ।
बहुत पैसे, अपने पास बहुत पैसे हैं, मेरे बच्चे नहीं है।
आएगा।
हाँ भैया, मैं तो उसके भलाई के लिए उसको वहाँ
हाँ, भलाई के लिए बोल रहा है, धमकी दे रहा है, तू बात करता है। ਉਹ ਤੇ ਮੁੱਕਰ ਗਿਆ ਵੀਰ, ਉਹ ਕਹਿੰਦਾ ਉਹ ਕਹਿੰਦਾ ਮੈਂ ਨਹੀਂ ਆਉਣਾ, ਤੁਸੀਂ ਇਹਨੂੰ ਜਿੱਥੇ ਮਰਜ਼ੀ ਰਖਾ ਦਿਓ।
ਉਹ ਨਹੀਂ ਮੁੱਕਰ ਗਿਆ ਵੀਰ, ਕਿਸ ਤਰ੍ਹਾਂ ਦੀ ਦਿੱਲੀ ਆ ਹਫਤਾ।
ਹੈਲੋ, ਮੇਰੀ ਗੱਲ ਸੁਣ, ਤੇਰਾ ਜਿੱਥੇ ਦਿਲ ਲੱਗਦਾ ਤੈਨੂੰ ਉੱਥੇ ਛੱਡਾਂਗੇ। ਉਹ ਤੇਰਾ ਜੋ ਚਾਚਾ ਹੈ ਨਾ, ਉਹ ਮੁੱਕਰ ਗਿਆ ਵਿਚਾਰਾ।
ਲੈ ਕੇ ਜਾਣ।
ਲੈ ਕੇ ਜਾਂਦੇ, ਹਜੇ ਨਹੀਂ ਖੜਨਾ ਏਦਾਂ ਨਹੀਂ ਹੈਗਾ।
ਭਾਜੀ, ਫਿਰ ਇਹ ਬਾਂਹ ਫੜੀ ਫਿਰਦਾ, ਉਹਨੂੰ ਡਰਾਉਂਦਾ ਅੱਗੇ।
ਓ ਯਾਰ, ਪਿਆਰ ਨਾਲ ਗੱਲ ਕਰਦਾ।
ਮੇਰੀ
ਉਹ ਕਿੱਦਾਂ ਲੈ ਜੂ? ਉਹਦੀ ਕੋਈ ਹਿੰਮਤ ਕੀ ਆ? ਉਹਨੂੰ ਕਹ ਖੜ ਕੇ ਵਿਖਾ ਚੱਲ।
ਉਹ ਤਾਂ ਪਤਾ ਨਹੀਂ ਦੱਸ।
ਫਿਰ ਥਾਣੇ ਜਾਣਾ, ਪੁਲਿਸ ਨੂੰ ਲਿਖਾਉਣਾ, ਫਿਰ ਜਿਹੜੇ ਬੱਚਿਆਂ ਦਾ ਕੰਮ ਕਰਦੀਆਂ ਸੰਸਥਾ ਉਹਨਾਂ ਨੂੰ ਸੱਦਣਾ, ਫਿਰ ਯਤੀਮਖਾਨੇ 'ਚ ਜਾਣਾ ਜਿੱਥੇ ਬੱਚੇ ਰਹਿੰਦੇ ਆ। ਇਹ ਕਿੱਦਾਂ ਲੈ ਜੂ? ਇਹ ਕੌਣ ਹੁੰਦਾ ਖੜਨ ਵਾਲਾ? ਹੱਦ ਹੋਈ ਤੇਰੀ।
ਹੁਣ ਲੈ ਕੇ ਜਾਂਦਾ, ਹੋਰ ਕੋਈ ਆਈ ਕੋਈ ਨਹੀਂ ਭਾਈ, ਡਰਿਆ ਹੋਇਆ ਮੁੰਡਾ।
ਭਾ, ਇਹ ਕਿ ਦੋ ਚੌਥਾ ਅਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ। ਤੇਰੀ ਮੰਮੀ कहाँ रहती बेटा? मम्मी बता, तेरी मम्मी कहाँ? तेरे को मम्मी के पास छोड़ेंगे।
ਤੁਹਾਡੇ ਨਾਲ ਹੀ ਜਾਣਾ।
ਹਾਂ, ਨਾਲ ਆ ਸਾਡੇ ਯਾਰ, ਮੇਰੀ ਜ਼ਿੰਮੇਵਾਰੀ ਆ। ਤੇਰਾ ਆਸਰਾ ਸੁਸਾਇਟੀ ਵੱਲਾ ਪਿੰਡ, ਇਹ ਮੇਰੇ ਨਾਲ ਹੀ। ਗੱਲ ਕਰੋ।
ਭਾਜੀ, ਤੁਸੀਂ ਨਾ ਮੈਨੂੰ ਆਪਣਾ ਫੋਨ ਨੰਬਰ ਦੇ ਜਾਇਓ, ਤੁਹਾਡੀ ਗੱਲ ਕਰਾ ਦਵਾਂਗੇ। ਇਹ ਤੁਹਾਡੇ ਨਾਲ ਪਾਰਟੀ ਦਾ ਬੰਦਾ ਹੈਗਾ।
ਇੱਕ ਮਿੰਟ, ਪਹਿਲਾਂ ਬੱਚੇ ਤਾਂ ਮਾਂ ਹੀ ਮਿਲ ਜੇ। ਪਤਾ ਤੇਰੀ ਮੰਮੀ ਕਿੱਥੇ ਰਹਿੰਦੀ? ਮੰਮੀ?
मम्मी को भाग गया।
भागी किसी के साथ? और पापा तेरे?
पापा मर गया।
पापा मर गए। देखो, हम आपके अच्छे के लिए आए, आप रोना बंद करो। इधर किसी बंदे की हिम्मत नहीं है तेरे को कुछ बोलेगा। हम बच्चों के लिए, ये देख, मैं तेरे को दिखाता हूँ। हम बेटा बच्चों के लिए काम करते हैं। देख, ऐसे देखो, पता क्या करेंगे ये लोग, पता क्या करेंगे? जब तू बड़ा होता जाएगा ना, तू बड़ा होता जाएगा ना, तेरे से काम कराएंगे फ्री में। ये फ्री में काम कराता है ना, ये फ्री में काम कराता है ना। देखो, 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 ये तेरे से फ्री में काम कराता है, पैसा तो नहीं देता, नहीं ना देता। ऐसे तेरे से लोग, ऐसे लोग तेरे से फ्री में काम कराएंगे तो जिंदगी तेरी खराब हो जाएगी बेटा। तो तेरे को एक अच्छी जगह भेजेंगे जहां तेरे जैसे हजारों बच्चे होंगे, उधर तू पढ़ाई करेगा, मंजे पे खाना मिलेगा तेरे को, ठीक है, आराम से बच्चों के साथ खेलेगा, पंघूड़े मिलेंगे, सब मिलेंगे, हमारी जिम्मेदारी है। ऐसे लोग तेरे को बहुत मिलेंगे, यहाँ से उठा के कोई और ले जाएगा, भैंस का काम कराएंगे, गोबर का काम कराएंगे, ऐसा ऐसा तेरे को लोग परेशान करते हैं। अब देख, माँ चली गई छोड़ के, तेरी बनी नहीं, बाप मर गया, अब तेरा कौन है इस दुनिया में?
कोई नहीं है।
कोई नहीं है। जो चाचा है, क्या पता वो अब मुकर रहा है, क्या पता इससे वो पैसा लेके जाता हो तेरी मेहनत का।
वो मेरा कुछ नहीं लगता है।
तेरे को कहाँ से लाया था वो?
वो मुरा से लाया, होटल पर से उठा दे।
अच्छा, होटल से अब लगता नहीं है तेरा कुछ?
कोई नहीं लगता है।
इधर छोड़ गया।
हाँ।
ਹੁਣ ਮੇਰੀ ਗੱਲ ਸੁਣ ਭਾਊ, ਹੁਣ ਉਹ ਬੰਦਾ ਇਹਦਾ ਕੁਛ ਨਹੀਂ ਲੱਗਦਾ, ਉਹਨੇ ਕਿਤੇ ਹੋਟਲ ਤੋਂ ਚੁੱਕਿਆ ਇਹਨੂੰ। ਉਹਨੇ ਬੱਚੇ ਨੇ ਦੱਸਤੀ ਸਾਰੀ ਗੱਲ।
ਭਾਜੀ ਮੈਂ ਤਾਂ
ਇਹ ਤੇਰੇ ਕੋਲ ਕਹਾਂ ਸੇ ਲਾਇਆ ਥਾ ਉਹ?
होटल पर से लाया हूँ।
ਹੁਣ ਕੀ ਪਤਾ ਤੂੰ ਉਸ ਬੰਦੇ ਨੂੰ ਤੇਰੇ ਕੋਲ 10-15 ਹਜ਼ਾਰ ਇਕੱਠਾ ਨਹੀਂ ਲੈ ਗਿਆ ਉਹ?
ਨਾ, 1 ਰੁਪਿਆ ਨਹੀਂ ਲਿਆ।
ਇਹ ਤੂੰ ਮੁੱਕਰਨ ਡਿਆ।
ਨਾ, ਸਵਾਲ ਨਹੀਂ ਪੈਦਾ ਜੇ ਮੇਰੀ ਗੱਲ ਜੇ ਇਹ
ਪੈਦਾ ਇਹ ਕੰਮ ਦਾ ਤੇਰੀ ਸਾਰੀ ਜ਼ਿੰਦਗੀ ਤੇਰਾ ਫ੍ਰੀ ਕੰਮ ਕਰਨਾ ਇਹਨੇ।
ਜੇ ਇਹ ਗੱਲ ਹੋ ਜਵੇ, ਮੇਰੀ ਗੱਲ ਸੁਣੋ, ਮੈਂ ਜ਼ਿੰਮੇਵਾਰ ਹਾਂ।
ਸੋ ਸੰਗਤ ਜੀ, ਇਹ ਬੱਚਾ ਕਿਡਨੈਪ ਕੀਤਾ ਗਿਆ ਆ, ਹੋਟਲ ਤੋਂ ਚੱਕ ਕੇ ਕੋਈ ਬੰਦਾ ਲੈ ਕੇ ਆਇਆ, ਜਿਹਨੂੰ ਫੋਨ ਕੀਤਾ ਜਿਹੜਾ, ਹੁਣ ਕਿੱਦਾਂ ਲੱਭਾਂਗੇ ਉਹਨੂੰ? ਉਹ ਇਹਨਾਂ ਨੂੰ ਦੇ ਗਿਆ ਇੱਥੇ ਫ੍ਰੀ ਕੰਮ ਕਰਨਾ।
ਨਹੀਂ ਲੱਭਦੇ।
ਕੀ ਪਤਾ ਏਦਾਂ ਬੱਚੇ ਚੁੱਕ ਕੇ ਅਗਲੇ ਵੇਚ ਨਹੀਂ ਦਿੰਦੇ ਗਾੜੀ।
ਭਾਜੀ, ਉਹ ਤੁਹਾਡੀ ਗੱਲ ਆਪਾਂ ਸਹਿਮਤ ਆ। ਤੁਸੀਂ ਆਪਣਾ ਫੋਨ ਨੰਬਰ ਦੇ ਜਾਓ ਤੇ ਆਪਾਂ ਉਹਨੂੰ ਸਾਦੇ, ਫਿਰ ਮੈਂ ਉਹਨੂੰ ਫੋਨ ਕਰੂੰਗਾ ਵੀ ਇੱਥੇ ਜੱਟਾਂ ਨੂੰ ਛੱਡ ਕੇ ਗਿਆ ਨਾ।
ਇਹ ਨਹੀਂ ਆਉਣਾ ਹੁਣ, ਜਾਂ ਜਿੰਨਾ ਮਰਜ਼ੀ ਜ਼ੋਰ ਲਾ ਲਾ।
ਟਾਈਮ ਦੇ ਦਿਓ ਭਾਜੀ, ਨਾ ਵੀ ਭਾਜੀ ਗੱਲ ਕਲੀਅਰ ਹੋ ਜੂਗੀ।
ਆਉਣਾ ਹੀ ਏਦਾਂ ਨਹੀਂ ਕਰੀਦਾ ਯਾਰ, ਏਦਾਂ ਬੱਚੇ ਉੱਥੇ ਤਿੰਨ ਧੀਆਂ ਦਿੱਤੀਆਂ ਯਾਰ।
ਕਹੋਗੇ ਆਪਣਾ ਫੋਨ ਨੰਬਰ ਦੇ ਦਿਓ।
ਇਹ ਬੱਚਾ ਨਾ ਕੋਈ ਹੋਟਲ ਤੇ ਨਾ ਕੋਈ ਬੰਦਾ ਇਹਨੂੰ ਜਾਣਦਾ ਨਹੀਂ ਆ। ਉਹਨੇ ਕੀ ਇਹਨੂੰ ਕਹਿਤਾ ਮੈਂ ਇਹਦਾ ਚਾਚਾ ਆ, ਉਹ ਇੱਥੇ ਛੱਡ ਗਿਆ, ਇਹ ਇੱਥੇ ਇਹਦੇ ਕੋਲ ਮਿਹਨਤ ਕਰਾਉਣ ਡਿਆ ਗਰੀਬ।
ਉਹ ਕੋਈ ਨਹੀਂ, ਬੈਠ
ਪਾਣੀ ਪੂਣੀ ਬਹੁਤ ਭਰਾਉਂਦਾ। ਇਹ ਬੰਦੇ ਨੂੰ ਅਸੀਂ ਤੈਨੂੰ ਬਖਸ਼ ਦਾਂਗੇ, ਪਰ ਤੂੰ ਕੀਤਾ ਗਲਤੀ।
ਮੈਂ ਗਲਤ ਨਹੀਂ ਕੀਤਾ ਭਾਜੀ, ਇਸ ਤਰ੍ਹਾਂ ਵਾਰਦਾਤਾਂ ਹੁੰਦੀਆਂ।
ਪਰ ਤੂੰ ਵੀ ਨਾਲ, ਤੂੰ ਵੀ ਰਲ ਗਿਆ।
ਮੈਂ ਨਹੀਂ ਰਲਿਆ। ਜਦ ਰਲਿਆ ਹੁੰਦਾ ਨਾ ਮੈਂ ਦੋ ਮਰਲੇ ਦੀ ਜਗ੍ਹਾ ਲਾ ਲੈਂਦਾ ਮੈਂ।
ਰਲਿਆ ਨਹੀਂ। ਬਾਬੂ ਤੁਸੀਂ ਪੜ੍ਹੇ ਲਿਖੇ ਹੋ।
ਇਹ ਮੈਨੂੰ ਦੋ ਮਰਲੇ ਜਗ੍ਹਾ ਦੇ ਦਿੰਦੇ ਸੀ।
ਚੁੱਪ ਸਰਦਾਰਾ ਚੁੱਪ ਕਰ।
ਇਹ ਗਲਤ ਗੱਲ ਹੈ ਤੁਹਾਡੇ ਵਾਸਤੇ।
ਇੱਕ ਮਿੰਟ ਬਾਬੂ ਜੀ, ਇੱਕ ਗੱਲ ਸੁਣਿਓ, ਮੈਂ ਕੋਈ ਬੱਚਾ ਚੁੱਕ ਕੇ ਲਿਆਂਦਾ ਕਿਤੋਂ?
ਆਹ ਗੱਲ
ਤੁਸੀਂ ਮੈਨੂੰ ਜਾਣਦੇ ਨਹੀਂ। ਮੈਂ ਤੁਹਾਡੇ ਕੋਲ ਬੱਚਾ ਦੇ ਗਿਆ ਵੀ ਆਪਣੇ ਢਾਬੇ ਤੇ ਕੰਮ ਕਰਾਓ। ਕੀ ਇਹ ਸੱਚ ਹੈ ਕਿ ਤੁਸੀਂ ਮੇਰੇ ਕੋਲ, ਮੈਂ ਤੁਹਾਡੇ ਕੋਲ ਪੈਸੇ ਨਾ ਖੜੇ ਹੋਣਗੇ? ਖੜੇ ਹੋਣਗੇ ਨਾ? ਖੜੇ ਹੋਣਗੇ ਨਾ? ਹੁਣ ਜਿਹੜਾ ਬੱਚਾ ਉਹਨੂੰ ਵਿਚਾਰੇ ਗਰੀਬ, ਮਾਂ ਮਰ ਗਈ, ਪਿਓ ਮਰ ਗਿਆ, ਮਾਂ ਛੱਡ ਕੇ ਚਲ ਗਈ, ਉਹਦੇ ਢਾਬੇ ਤੇ ਚੁੱਕ ਕੇ ਲੈ ਆਂਦਾ। ਉਹ ਬੱਚਾ ਖੁਦ ਤੋਤਾ ਬੋਲਣ ਡਿਆ ਯਾਰ।
ਬੋਲਣ ਡਿਆ।
ਚੱਲ ਕੋਈ ਨੀ, ਕਰ ਲੈ। ਧੰਨਵਾਦ। ਇਹ ਵੀਰ ਨੇ ਨਾ ਇੱਥੇ ਕਿਉਂਕਿ ਸਾਡੀਆਂ ਵੀਡੀਓ ਵੇਂਹਦੇ ਆ, ਇਹਨੇ ਪੁੱਛਿਆ ਰੇੜੀ ਖਿੱਚਦੇ ਦੀਆਂ ਵੀਡੀਓ ਬਣਾਈਆਂ। ਹੁਣ ਇਹ ਇਲਜ਼ਾਮ ਲਾਈ ਜਾਂਦਾ ਇਹ ਦੋ ਮਰਲੇ ਜਗ੍ਹਾ ਦਿੰਦਾ ਬੱਚਾ ਮੈਨੂੰ ਦੇ ਦੇ।
ਗਲਤ ਗੱਲ ਆ ਵੀਰ। ਮੁੰਡਾ ਆ ਮੁੰਡਾ ਹੀ ਦੱਸਦਾ ਪਿਆ, ਮੈਨੂੰ ਨਹੀਂ ਕੋਈ ਕਹਾਣੀ ਦਾ ਪਤਾ। ਇਹ ਟੂਟੀ ਤੇ ਮੈਂ ਲਾ ਕੇ ਸਵੇਰੇ 6 ਵਜੇ
ਇਹ ਜਦੋਂ ਜਿਹੜੇ ਬੰਦੇ ਆ ਵੀਰ ਸਾਡੀਆਂ ਵੀਡੀਓ ਵੇਂਹਦਾ ਹੀ।
ਜਿੱਥੇ ਕੱਲ ਮੈਂ ਸਰਦਾਰ ਨੂੰ ਸੱਦ ਲੈਣਾ, ਜਿੱਥੇ ਮੈਂ ਟੂਟੀ ਤੇ ਲਾਉਣਾ ਉੱਥੇ ਸਰਦਾਰ ਨੂੰ ਸੱਦ ਕੇ ਮੈਂ ਟੂਟੀ ਲਾ ਕੇ
ਆ ਬੰਦਾ ਸਾਡੀਆਂ ਵੀਡੀਓ ਵੇਂਹਦਾ, ਇਹਨੂੰ ਜੇ ਕੋਈ ਇਹਨੂੰ ਕੋਈ ਮਿਲੂਗਾ ਬੰਦਾ, ਕੋਈ ਸੜਕ ਤੇ ਕੀੜੇ ਪਏ ਆ, ਕੋਈ ਮੈਂਟਲੀ ਠੀਕ ਨਹੀਂ ਆ, ਇਹ ਇਹਦੀ ਵੀਡੀਓ ਬਣਾਊਗਾ ਨਹੀਂ, ਉਹਨੂੰ ਪੁੱਛੂਗਾ ਨਹੀਂ।
ਸਾਲ ਤੱਕ ਹੀ ਕਰ ਦੇ ਪਿੱਛੇ ਦਾ।
ਇਹ
ਮੇਰਾ ਮਾਸਾ ਗੁਨਾਹਗਾਰ ਨਹੀਂ ਮੈਂ ਹੈਗਾ। ਮੇਰੀ ਗੱਲ ਸੁਣ ਲਓ, ਮੈਂ ਇਹਦੀ ਹਿਫਾਜ਼ਤ ਕਰਦਾ ਪਿਆ ਜੀ, ਇਹ ਤੁਹਾਨੂੰ ਦੱਸ ਦਵਾਂ ਮੈਂ ਇਹਦੀ ਹਿਫਾਜ਼ਤ ਕਰਦਾ ਪਿਆ ਜੀ, ਮੈਂ ਗੁਨਾਹਗਾਰ ਮਾਸਾ ਨਹੀਂ।
ਓਏ ਆਪਣਾ
ਕੀ ਹੈ, ਕੀ ਹੈ? ਹਾਂ, ਤੈਨੂੰ ਫੋਨ ਲਾਉਂਦਾ ਮੈਂ ਉਹ ਮੁੰਡੇ ਦੇ ਬਾਰੇ, ਇਹ ਭਾਬੂ ਤੈਨੂੰ ਪਤਾ ਸੀ ਮੁੰਡੇ।
ਓਏ ਵੀਰ, ਅਸੀਂ ਸੰਸਥਾ ਤੋਂ ਆਏ, ਬੱਲਿਓ ਆਰਾਮ ਨਾਲ ਬੋਲਿਓ। ਉਹ ਚੁੱਕਦਾ ਚੱਕਦਾ ਕੋਈ ਨਹੀਂ, ਇਹਨੇ ਚੋਰੀ ਵੀਡੀਓ ਬਣਾਈਆਂ, ਇਹਦੇ ਕੰਮ ਕਰਦੇ ਭਾਈ ਤੇ ਉਹਨੂੰ ਛੱਡ ਕੇ ਗਈ ਤੇ ਛੱਡ ਕੇ ਉਹ ਤੇ ਚੋਰ ਹੈ ਜਿਹੜਾ ਉਹਨੂੰ ਢਾਬੇ ਤੋਂ ਚੁੱਕ ਕੇ ਤੁਹਾਨੂੰ ਦੇ ਗਿਆ।
ਇਹਦੀ ਮੋਟਰ ਦੀ
ਗੁਰੂਆ, ਇਹਦਾ ਤੁਸੀਂ
ਅਸੀਂ ਭਰਾ ਹੀ ਮਾਰਦੇ ਨੂੰ, ਅਸੀਂ ਵੀ ਰੱਖਣੀ ਦੇ।
ਘਰ ਖੜਦੇ ਰਾਤ ਨੂੰ?
ਕੀ?
ਘਰ ਖੜਦਾ ਰਾਤ ਨੂੰ?
ਇੱਥੇ ਦੁਕਾਨ ਤੇ ਜਾਂਦਾ ਵਾ ਕਈ।
ਕਦੀ ਆਉਂਦਾ ਤੇ ਸੱਦਣ ਦਾ ਦੁਕਾਨ ਤੇ।
ਰਹਿੰਦਾ ਵਾ।
ਮੈਂ ਰਹਿਣਾ, ਮੈਂ ਰਹਿਣਾ ਪਿਆ, ਮੈਂ ਰਹਿਣਾ ਪਿਆ।
ਅਸੀਂ ਵੀ ਰਹਿੰਦੇ ਆ, ਅਸੀਂ ਭਾਈ ਤੋਂ ਵੱਡੇ ਆ।
ਇੱਕ ਮਿੰਟ, ਆਰਾਮ ਨਾਲ ਬੋਲ ਓ, ਆਰਾਮ ਨਾਲ ਬੋਲ, ਜ਼ਿੰਮੇਵਾਰ ਬੰਦੇ ਤੂੰ, ਆਰਾਮ ਨਾਲ ਗੱਲ।
ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਥੋੜਾ ਵਾ। ਆ ਬੰਦਾ, ਆ ਬੰਦਾ, ਆ ਬੰਦਾ ਜ਼ਿੰਮੇਵਾਰ ਆ।
ਕੀ ਪੜ੍ਹਿਆ ਪੜਾਉਣਾ ਸਕੂਲੇ?
ਜ਼ਿੰਮੇਵਾਰ
ਜਾ ਯਾਰ, ਤੂੰ ਜਾ ਹੁਣ, ਤੂੰ ਜਾ ਜਾ।
ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਹੈ।
ਸਕੂਲੇ ਪਾਇਆ ਇਹਨੂੰ?
ਇਹ ਜ਼ਿੰਮੇਵਾਰ ਹੈ, ਇਹ ਜ਼ਿੰਮੇਵਾਰ ਥੋੜਾ ਵਾ।
ਇਹਨੂੰ ਸਮਝਾ ਲਾ ਮੇਰਾ।
ਨਹੀਂ, ਆਰਾਮ ਨਾਲ ਗੱਲ ਕਰ।
ਆਰਾਮ, ਇਹ ਜ਼ਿੰਮੇਵਾਰ ਹੈ ਨਾ, ਇਹ ਤੁਹਾਡੀ ਪਾਰਟੀ ਦਾ।
ਜਾ ਯਾਰ, ਤੂੰ ਜਾ। ਓਏ ਫੋਟੋ ਦੇ ਲੱਥਣ ਨਹੀਂ ਪੈਣੇ, ਆ ਇੱਧਰ।
ਇਹਦੀ ਫੋਟੋ ਲਾ, ਇਹਦੀ ਫੋਟੋ ਲਾ ਬੰਦੇ।
ਆ ਮੈਂ ਹੁਣ ਉਹ ਬਾਰੇ ਮੈਂ ਲੈਣਾ, ਮੈਂ ਪੁਲਿਸ ਨੂੰ ਸੱਦਣ ਲੱਗਾ ਵੀ।
ਲਾ ਲਾ ਲਾ, ਇਹਦੀ ਫੋਟੋ ਲਾ।
ਲਾ ਲਾ, ਆਰਾਮ ਨਾਲ, ਆਰਾਮ ਨਾਲ ਖਲੋ। ਓ ਵੀਰ, ਸੰਸਥਾ ਤੋਂ ਆਏ, ਤੈਨੂੰ ਪਤਾ ਹੀ ਨਹੀਂ ਤੂੰ।
ਠੀਕ ਹੈ ਜੀ।
ਓਏ ਉਹ ਸਾਨੂੰ ਇਤਲਾਹ ਦਿੱਤੀ ਉਹਨੇ।
ਭਾਈ ਜੀ ਤਾਂ ਉਹ ਨਹੀਂ ਨਾ ਦੱਸ ਨਾ ਯਾਰ, ਤੂੰ
ਓਏ ਉਹ ਸਾਨੂੰ ਦੱਸਣ ਗਿਆ
ਜੋ ਪਾਣੀ ਭਰਨ ਗਿਆ ਸੀ,
ਤੂੰ ਨਾਲ ਆਇਆ, ਤੂੰ ਜਿੱਥੇ ਖੜਦਾ ਤੂੰ ਕੋਲ ਨਾਲ ਆਇਆ?
ਉਹ ਦੱਸ ਉਹਨੇ ਵੇਖਿਆ।
ਇਹਨੂੰ ਮੈਂ ਦੇਖਿਆ, ਇਹਨੂੰ ਮੈਂ ਆਇਆ, ਇਹਨੂੰ ਫੜਿਆ ਮੈਂ।
ਮੇਰੀ ਗੱਲ ਸੁਣ ਤੇਰਾ, ਹਾਂ ਮੇਰੀ ਗੱਲ।
ਏਦਾਂ ਨਹੀਂ ਕਰਦਾ।
ਯਾਰ, ਮੇਰੀ ਗੱਲ ਸੁਣ ਮੂਰਖਾ।
ਭਾਜੀ, ਮੈਨੂੰ ਲੱਗ ਗਿਆ ਪਤਾ ਜਿੱਥੋਂ ਆਏ ਨਾ, ਮੈਨੂੰ ਲੱਗ ਗਿਆ।
ਮੂਰਖਾ, ਪਹਿਲਾਂ ਗੱਲ
ਲੱਗ ਗਿਆ ਵਾ। ਪਰ ਤੁਸੀਂ ਉਹਨੇ ਨਹੀਂ ਜਾਣਾ।
ਓਏ ਉਹਨੇ ਸਾਨੂੰ
ਅਸੀਂ ਵੀ ਤਾਂ ਪਲੇ ਆ ਭਾਈ।
ਉਹਨੇ ਤਾਂ ਨਹੀਂ
ਰੱਖ ਦੋ ਮਰਲੇ ਜਗ੍ਹਾ ਤੇ ਉੱਪਰ ਰੱਖ ਦੇ।
18 ਸਾਲ ਸਾਡੀ ਸੰਸਥਾ ਹੈ, 18 ਸਾਲ ਤੋਂ ਥੱਲੇ ਅਸੀਂ ਨਹੀਂ, ਉਹ ਚਾਈਲਡ ਵੈਲਫੇਅਰ ਤੇ ਜਾਣਾ ਆ ਭਾਜੀ, ਉਹਨੇ ਨਹੀਂ ਜਾਣਾ, ਉਹਨੂੰ ਆਉਂਦਾ ਵਾ।
ਇਹ ਪੁਲਿਸ ਨੇ ਚਾਈਲਡ ਵੈਲਫੇਅਰ ਵਾਲਿਆਂ ਨੇ ਆਉਣਾ।
ਭਾਜੀ,
ਆਪਾਂ ਆਰਾਮ ਨਾਲ ਗੱਲ ਕਰਦੇ ਆ। ਇੱਧਰ ਲਿਆ।
ਵੀਰ ਜੀ ਕੇ ਸਾਹਮਣੇ ਬਾਤ ਕਰੇਂਗੇ।
ਮੁੱਕਰ ਗਿਆ ਉਹ ਢਾਬੇ ਤੋਂ।
ਨਹੀਂ, ਮੁੱਕਰ ਨਹੀਂ ਗਿਆ, ਫੋਨ ਆਇਆ, ਮੁੱਕਰ ਗਿਆ, ਉਹ ਮਰੀ ਜਾਂਦਾ, ਮੁੱਕਰ ਗਿਆ ਤੈਨੂੰ ਲਾ ਲਾ ਮੇਰਾ ਨੰਬਰ ਦਾ।
ਉਹ ਧੀਰਜ ਨੂੰ ਬੁਲਾ ਯਾਰ, ਤੂੰ ਧੀਰਜ ਨੂੰ ਬੁਲਾ।
ਆਹੋ, ਲੈ ਜਾਂਦਾ।
ਭਾਈ, ਤੁਸੀਂ ਏਦਾਂ ਨਹੀਂ।
ਓਏ ਅਸੀਂ ਪੁਲਿਸ ਨੂੰ ਸੱਦ ਕੇ ਖੜਨਾ, ਇੱਦਾਂ ਥੋੜੀ ਖੜਨਾ ਯਾਰ।
ਕਿਉਂ ਕਰਨਾ ਇਹਨੂੰ ਤੇਰੇ ਨੂੰ?
ਓਏ ਨਹੀਂ ਰੱਖ ਸਕਦੇ ਤੁਸੀਂ ਗੁਰੂਆ।
ਕਿਉਂ ਨਹੀਂ ਰੱਖਦੇ ਯਾਰ?
ਅਸੀਂ ਉਹ ਪੁਲਿਸ ਰੱਖੂਗੀ। ਇਹ ਤੇਰੇ ਜਵਾਬ ਪੁਲਿਸ ਦਊਗੀ ਪੁੱਤ, ਤੂੰ ਰੱਖ ਸਕਦਾ ਨਹੀਂ।
ਕੋਈ ਨਹੀਂ ਪੁਲਿਸ
ਲਗਾਤਾਰ ਬੱਚੇ ਕੋਲ ਨਾ ਸਾਨੂੰ
ਭਾਈ ਨਹੀਂ ਯਾਰ, ਉਹਨੇ ਰੱਖਿਆ ਵਾ, ਤੁਸੀਂ ਏਦਾਂ ਕਿੱਦਾਂ ਲੈ ਰਹੇ ਹੋ?
ਤੂੰ ਰੱਖ ਲੇਗਾ ਪੁਲਿਸ ਨੂੰ ਦੱਸ ਕੇ ਲਿਆ ਜਾ ਤੂੰ।
ਯਾਰ, ਤੂੰ ਰੱਖ ਲਾਂਗੇ। ਰਹਿੰਦਾ ਪਿਆ ਵਾ,
ਬਾਲ ਮਜ਼ਦੂਰੀ ਕਰਾ ਲੇਗਾ ਤੂੰ? ਮੇਰਾ ਕੰਮ ਕਰਦੇ ਯਾਰ, ਤੂੰ ਤੇ ਤੇਰਾ ਦੇ ਘਰ ਆ, ਤੂੰ ਬਾਲ ਮਜ਼ਦੂਰੀ ਕਰਾ ਲੇਗਾ?
ਯਾਰ, ਉਹਦਾ ਕੋਈ
ਸਾਡੇ ਘਰ ਤਾਂ ਯਾਰ। ਓਏ ਵੀਰ, ਘਰ ਵਾ ਕਿੱਥੇ? ਸਾਈਡ ਤੇ ਬਹਿ ਜਾਓ।
ਇਹਦਾ ਘਰ ਵਾ ਥਾਣੇ ਕੀ ਲੈ ਜਾਓ?
ਥਾਣੇ ਚੱਲੀ।
ਅਸੀਂ ਕਿਉਂ ਜਾਈਏ?
ਅਸੀਂ ਥਾਣੇ ਲੈ ਕੇ ਚੱਲੇ ਤੂੰ।
ਨਹੀਂ, ਉਹਨੇ ਵਿਚਾਰੇ ਨੂੰ
ਅਸੀਂ ਥਾਣੇ ਲੈ ਕੇ ਚੱਲੇ, ਅਸੀਂ ਥਾਣੇ ਲੈ ਕੇ ਚੱਲੇ।
ਨਹੀਂ ਜਾਣਾ ਯਾਰ।
ਛੱਡ ਯਾਰ, ਛੱਡ। ਤੂੰ ਆ ਥਾਣੇ, ਆ ਕੀ ਗੱਲ ਹੋਈ ਯਾਰ? ਥਾਣੇ ਆ, ਚੱਲ ਆ ਵੀ ਥਾਣੇ ਚੱਲੀ, ਆ ਜਾ, ਆ ਥਾਣੇ ਚੱਲ ਆ। ਕੌਣ ਡਿਆ ਕੋ ਆਪ ਤੂੰ ਘਰੇ ਇਹਨਾਂ ਨੂੰ ਗਰੀਬ ਨੂੰ ਇੱਥੇ ਸੌਣਾ ਕੰਮ ਤੇਰਾ ਘਰ ਆ, ਸਾਨੂੰ ਕਰ ਲਈ ਆ, ਤੇਰਾ ਘਰ ਆ, ਤੇਰਾ ਘਰ ਆ। ਇਹ ਕੰਮ ਕਰਾ ਕੇ ਇੱਥੇ ਸੁਣਾ ਦੇਣਾ ਤੂੰ। ਚਲਾ ਓਏ, ਆਓ।
तू रात को दुकान पे सोता कि कहाँ सोता था?
नहीं, पुलिस पर सोता हूँ।
उधर जो पुलिस वाले खड़े होते हैं, रात को वहां चला जाता था?
अकेला सोता था?
अकेला ही? कोई मंजा, कोई नीचे चारपाई थी सोने के लिए जमीन पे?
हाँ।
तो इसका काम सारा दिन करता था?
ये खुद करवाता है।
उठ के कराता था? क्या क्या काम करता था?
थाली धोवाता है, चाय वाला पतीला धोवाता है, बड़े बड़े।
थाली धुआता है, चाय पतीला धुआता है और बड़े बड़े। वो जो रेड़ी पानी वाली, वो कौन लाता था?
वो मैं लाता।
तो दिन को तू इसके पास क्यों आता था?
दिन का मुझे बोलता कि नहीं आएगा तो को मारूंगा।
नहीं आएगा तो मारूंगा। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ, ਹੋ ਸਕਦਾ ਮਾਂ ਪਿਓ ਜਿੰਦਾ ਹੋਵੇ, ਬੱਚੇ ਨੂੰ ਪਤਾ ਹੀ ਨਾ ਹੋਵੇ। ਕੀ ਨਾਂ ਤੇਰਾ?
मेरा नाम है प्रेम।
तेरे पापा का नाम?
पापा का नाम है डब्लू मालाकार।
और माँ का नाम?
माँ का नाम है सुनीति देवी।
और तेरे को किसी अपनी मौसी चाची का नाम याद है?
नहीं।
नहीं याद। रहने वाले कहाँ के थे आप?
नवादा जिला।
नवादा जिला, बिहार। गांव याद है?
गांव याद नहीं।
गांव याद नहीं है। ਸੋ ਸੰਗਤ ਜੀ, ਜਰੂਰ ਵੀਡੀਓ ਨੂੰ ਸ਼ੇਅਰ ਕਰਿਓ। ਬਾਕੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਈ ਵਾਰੀ ਜਿਵੇਂ ਅਸੀਂ ਰੌਲੇ ਰੱਪੇ ਦੇ ਵਿੱਚ ਉੱਥੇ ਨਹੀਂ ਕਰ ਸਕੇ, ਸੋ ਉਹ ਤੁਹਾਨੂੰ ਕਲੀਅਰ ਕਰਾਂਗੇ। ਜਿਵੇਂ ਅਸੀਂ ਇਹਨੂੰ ਲੈ ਕੇ ਆਏ ਆ, ਇਹ ਇੱਕ ਸਾਜ਼ਿਸ਼ ਜਿਹੜੀ ਹੈਗੀ ਉਹਦਾ ਸ਼ਿਕਾਰ ਹੋਇਆ ਬੱਚਾ। ਇਹ ਸਾਰਾ ਕੁਝ ਆਪ ਦੱਸ ਰਿਹਾ, ਤੁਸੀਂ ਖੁਦ ਸੁਣ ਸਕਦੇ ਹੋ। जहाँ तू काम करते थे वो ढाबे पे, वो तेरे को कहाँ से लाया?
हाँ। मुझे लाया है दिल्ली से उठा के।
कौन लाया था दिल्ली से?
धीरज।
धीरज?
हाँ।
वो जिसको हमने फोन किया था?
हाँ।
अच्छा, वो धीरज नाम का जो व्यक्ति है वो तेरे को दिल्ली से लाया और इसको दे के चला गया?
हाँ।
बेच दिया। अच्छा, यहाँ क्या काम करता था तू?
बड़े बड़े भगोना धोता था।
और क्या करता था?
और थाली प्लेट धोता था।
वो पानी वाली रेड़ी कौन लाता था?
मैं ही।
तो रात को कहाँ सोता था काम करने के बाद?
काम के बाद रोड पर।
रोड पे क्यों सोता था?
रोड पर वो बोलता है कि रोड पर सो।
क्या क्या बिछा के सोता था?
बिछौना।
बिछौना कौन देता था?
वही देता है।
तो रात को बिछौना तेरे को दे देता था कि वो उधर जाके रोड पे सो जा, और सुबह उसके पास काम करने क्यों आता था?
सुबह बोलता है, नहीं आएगा तो मारूंगा।
मारूंगा। और कभी मारा भी उसने तेरे को?
हाँ।
मारा कई बार, है ना?
हाँ।
और काम का पैसा देता तेरे को कोई?
नहीं।
तो वो धीरज तेरा क्या लगता है?
वो कोई नहीं लगता है।
ਪਰ ਕਈ ਵਾਰੀ ਕੀ ਹੁੰਦਾ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਕੁਝ ਝਗੜੇ ਨੂੰ ਨਹੀਂ ਸੀ ਵਧਾਉਣਾ ਚਾਹੁੰਦੇ, ਜਿਹਦੇ ਕਰਕੇ ਅਸੀਂ ਉੱਥੋਂ ਧੱਕੇ ਨਾਲ ਬੱਚੇ ਨੂੰ ਲਿਆ ਤਾਂ ਸਾਈਡ ਤੇ ਜਾ ਕੇ ਖੜ ਗਏ। ਫਿਰ ਇਹਦੀ ਜਿਹੜੀ ਸਾਰੀ ਪ੍ਰਕਿਰਿਆ ਵਾ ਉਹ ਜਿਹੜੀ ਪ੍ਰੋਪਰ ਤਰੀਕੇ ਨਾਲ ਕੀਤੀ ਗਈ ਆ। ਬਾਕੀ ਇਸ ਵਿਸ਼ੇ ਦੀ ਜਾਂਚ ਹੋਣੀ ਚਾਹੀਦੀ ਆ। ਉਹ ਜਿਹੜੇ ਕੰਮ ਬਣਦੇ ਆ ਉਹ ਪ੍ਰਸ਼ਾਸਨ ਦੇ ਬਣਦੇ ਆ। ਉਹ ਧੀਰਜ ਨਾਮ ਦੇ ਬੰਦੇ ਨੂੰ ਸੱਦਿਆ ਜਾਵੇ। ਹੋ ਸਕਦਾ ਧੀਰਜ ਨੇ ਕਿੰਨੇ ਬੱਚੇ ਵੇਚੇ ਹੋਣ, ਪੰਜਾਬ ਤੋਂ ਚੱਕ ਕੇ ਬਿਹਾਰ ਲੈ ਜਾਂਦਾ ਹੋਵੇ, ਬੰਬੇ ਲੈ ਜਾਂਦਾ ਹੋਵੇ, ਉਧਰੋਂ ਬੱਚਾ ਚੱਕ ਕੇ ਪੰਜਾਬ ਲੈ ਆਉਂਦਾ ਹੋਵੇ।
ਇਹਨਾਂ ਬੰਦਿਆਂ ਦੇ ਉੱਪਰ ਜਿਹੜੀ ਕਾਰਵਾਈ ਹੋਣੀ ਚਾਹੀਦੀ, ਪਰ ਕਰੇ ਕੌਣ? ਸਵਾਲ ਇਹ ਆ। ਸਾਡੀ ਇਹ ਰੇਹੜੀ ਖਿੱਚਣੀ, ਕੰਮ ਕਰਨਾ ਫ੍ਰੀ ਦੇ ਵਿੱਚ, ਰੋਡ ਤੇ ਸਮਾਨ ਦੇਣਾ। ਸੋ ਉਹਨਾਂ ਨੂੰ ਅਸੀਂ ਇਹ ਗੱਲ ਪੁੱਛਣੀ ਵੀ ਚਾਹੀ ਕਿ ਜੇ ਤੁਹਾਡਾ ਬੱਚਾ ਤੁਸੀਂ ਰੱਖਿਆ, ਕੰਮ ਕਰਾਉਂਦੇ, ਇਹਨੂੰ ਘਰੇ ਕਿਉਂ ਨਹੀਂ ਖੜਦੇ? ਇਹਨੂੰ ਸਕੂਲੇ ਭੇਜੋ, ਛੁੱਟੀ ਤੋਂ ਬਾਅਦ ਕੰਮ ਕਰਾਓ, ਕੋਈ ਚੱਕਰ ਹੀ ਨਹੀਂ। ਤੇ ਜਿਹੜੇ ਉਹਦੇ ਗਾਂਹ ਬੱਚੇ ਆ, ਉਹ ਕਹਿੰਦੇ ਆ ਵੀ ਕੰਮ ਅਸੀਂ ਨਹੀਂ ਕਰਦੇ, ਅਸੀਂ ਵੀ ਇੱਥੋਂ ਹੀ ਪਲੇ ਆ। ਆਪ ਤੁਸੀਂ ਐ ਬੋਦੇ ਵਾਹ ਕੇ ਆਪਦੇ ਘਰ ਦੇ ਵਿੱਚ ਫਿਰ ਰਹੇ ਹੋ, ਘੁੰਮ ਰਹੇ ਹੋ, ਤੁਹਾਨੂੰ ਫ੍ਰੀ ਦਾ ਕੰਮ ਆ ਮਿਲਿਆ। ਹੋ ਸਕਦਾ ਸਾਰੀ ਉਮਰ ਇਹਦੇ ਕੋਲ ਫ੍ਰੀ ਕੰਮ ਕਰਾਇਆ ਜਾਂਦਾ। ਪਰ ਇਹ ਚੀਜ਼ਾਂ ਬਹੁਤ ਸਾਡੇ ਸਮਾਜ ਦੇ ਵਿੱਚ ਹੋ ਰਹੀਆਂ ਨੇ। ਸਾਡੀ ਜਿੰਨੀ ਜ਼ਿੰਮੇਵਾਰੀ ਬਣਦੀ ਸੀ, ਅਸੀਂ ਨਿਭਾਤੀ ਜੀ। ਅਸੀਂ ਆਪਦਾ ਇਨਸਾਨ ਹੋਣ ਦਾ, ਇਨਸਾਨੀਅਤ ਦਾ ਫਰਜ਼ ਨਿਭਾਤਾ। ਅੱਗੇ ਕੰਮ ਪ੍ਰਸ਼ਾਸਨ ਦਾ ਆ, ਮਹਿਕਮਿਆਂ ਦਾ ਆ, ਉਹਦੇ ਲਈ ਵੀ ਅਸੀਂ ਨਾਲ ਖੜੇ ਆ, ਉਹ ਹਮੇਸ਼ਾ ਨਾਲ ਖੜੇ ਰਹਾਂਗੇ। ਕੋਈ ਉੱਚ ਅਧਿਕਾਰੀ ਕੋਈ ਵੀ ਸਾਡੇ ਤੋਂ ਜਾਣਕਾਰੀ ਲੈ ਸਕਦਾ। ਇਹਨੂੰ ਹੁਣ ਜਿਹੜਾ ਆ ਜੀ ਚਾਈਲਡ ਵੈਲਫੇਅਰ ਕਮੇਟੀ ਜਿਹੜੀ ਹੈਗੀ ਆ, ਉਹਦੇ ਜ਼ਰੀਏ ਇਹ ਬੱਚਾ DCPO ਦੇ ਆਫਿਸ ਦੇ ਵਿੱਚ ਜਾਊਗਾ। ਉੱਥੋਂ ਕਿੱਥੋਂ ਦੇ ਆਰਡਰ ਹੁੰਦੇ ਆ, ਪਿੰਗਲਵਾੜੇ ਦੇ, ਰਾਜਪੁਰੇ ਦੇ, ਜਿਹੜੇ ਵੀ ਬੱਚਿਆਂ ਦੇ ਆਸ਼ਰਮ ਨੇ, ਉਹ ਅੱਗੇ ਦਾ ਪ੍ਰੋਸੀਜਰ ਹੈਗਾ। ਪਰ ਇਹ ਬੱਚੇ ਦੀ ਜ਼ਿੰਦਗੀ ਬਰਬਾਦ ਆ। ਬੱਚੇ ਦਾ ਦਿਲ ਨਹੀਂ ਕਰਨ ਡਿਆ ਸਾਨੂੰ ਛੱਡ ਕੇ ਜਾਣ ਨੂੰ। 2 ਦਿਨ ਤੋਂ ਬੱਚਾ, ਐਤਵਾਰ ਅਸੀਂ ਲਿਆਂਦਾ, 2 ਦਿਨ ਤੋਂ ਬੱਚਾ ਸਾਡੇ ਕੋਲ ਆ।
ਉੱਚੀ ਉੱਚੀ, ਓਏ ਹੋਏ, ਚੱਲ। ਸੋ ਸੰਗਤ ਜੀ, ਪ੍ਰੇਮ ਪੂਰਾ ਖੁਸ਼ ਹੈ। ਇਹ ਖੁਸ਼ੀ ਕਿਉਂ ਆ, ਤੁਸੀਂ ਸਮਝ ਸਕਦੇ ਹੋ ਜਿਹੜੇ ਇਨਸਾਨੀਅਤ ਨਾਲ ਜੁੜੇ ਨੇ। ਤੇਰਾ ਆਸਰਾ ਸੁਸਾਇਟੀ, ਪਿੰਡ ਵੱਲਾ, ਖਾਬਾਂ ਦੀ ਨਗਰੀ, ਆਉਂਦੇ ਜਾਂਦੇ ਵਿਜ਼ਿਟ ਜ਼ਰੂਰ ਕਰੋ ਜੀ। ਤੇ DDR ਕਟਾ ਕੇ, ਮੈਡੀਕਲ ਵੀ ਕਰਾ ਕੇ ਤੇ ਪਿੰਗਲਵਾੜੇ ਦੇ ਵਿੱਚ ਇਹਦੀ ਅੰਮ੍ਰਿਤਸਰ ਐਡਮਿਸ਼ਨ ਹੋ ਚੁੱਕੀ ਆ। ਅਗਲੀ ਜ਼ਿੰਮੇਵਾਰੀ ਉਹਨਾਂ ਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰਾਨਾ ਗੁਰੂ।